ਅਸੀਂ ਇਹਦੇ ਕਾਹਦੇ ਦੋਸ਼ੀ ਹਾਂ? ਜੇ ਤਾਂ ਅਸੀਂ ਡੱਲੇਵਾਲ ਨੂੰ ਬਹਾ ਕੇ ਆਏ ਹੋਈਏ ਤੇ ਫਿਰ ਅਸੀਂ ਭੱਜੀਏ, ਫਿਰ ਤਾਂ ਅਸੀਂ ਗੋਲੀ ਦੇ ਹੱਕਦਾਰ ਹਾਂ। ਡੱਲੇਵਾਲ ਆਪਦੇ ਆਪ ਬੈਠਾ। ਜਦੋਂ ਅਸੀਂ ਮੋਰਚੇ ਸ਼ਾਮਲ ਹੋਏ, ਕਹਿੰਦਾ ਮੈਂ ਨਹੀਂ ਇਹਨਾਂ ਨਾਲ ਬਹਿੰਦਾ। ਡੱਲੇਵਾਲ ਅੱਡ ਉਹਦਾ ਗੈਰ ਰਾਜਨੀਤਿਕ ਉਹਨੇ ਮੋਰਚਾ ਬਣਾਇਆ। ਇਹ ਫੁੱਟ ਪਾਉਣ ਦਾ ਜ਼ਿੰਮੇਦਾਰ ਡੱਲੇਵਾਲ ਹੈ, ਪੰਧੇਰ ਫੁੱਟ ਪਾਉਣ ਦਾ ਜ਼ਿੰਮੇਦਾਰ ਨਹੀਂ, ਉਹ ਤਾਂ ਪਹਿਲਾਂ ਹੀ ਅੱਡ ਆਪਦਾ ਇੱਕ ਬੰਦਾ ਇਹ ਮੋਰਚੇ ਬਾਹਰ ਨਿਕਲ ਕੇ ਗਿਆ। ਫੁੱਟ ਪਾਉਣ ਦੀ ਵੱਡੀ ਜ਼ਿੰਮੇਵਾਰੀ ਡੱਲੇਵਾਲ ਦੀ ਹੈ। ਚੱਲਦੀਆਂ ਸਾਡੀਆਂ ਬੱਤੀ ਜਥੇ ਪੰਜ ਜਥੇ ਬਾਗੀ ਹੋ ਗਈਆਂ। ਉਹ ਜਾ ਕੇ ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ, ਜਿਹਦੀ ਅਗਵਾਈ ਡੱਲੇਵਾਲ ਕਰਦਾ ਸੀਗਾ, ਤੇ ਮਤਲਬ ਉਹ ਸਾਡੇ ਤੇ ਮਤਲਬ ਪੂਰਾ ਲੱਗਦੇ ਸੀ ਕਰਦੇ, ਉਹਨਾਂ ਨਾਲ ਮੀਟਿੰਗਾਂ ਕਰਦੇ ਸੀਗੇ। ਇਹ ਇਹੀ ਤਾਂ ਮਾੜੀ ਗੱਲ ਹੈ। ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ, ਪਰ ਮੇਰੀ ਰਾਏ ਉੱਥੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ। ਇਹ ਮਤਲਬ ਸਾਡੀ ਚੌਵੀ ਤਰੀਕ ਦੀ ਮੀਟਿੰਗ ਹੈ, ਉਹ 'ਚ ਕੋਈ ਵੀ ਫੈਸਲਾ ਹੁੰਦਾ ਹੈਗਾ, ਜਾਣਾ ਨਾ ਜਾਣਾ, ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ, ਪਰ ਮੇਰੀ ਰਾਏ ਉੱਥੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ।
ਕੀ ਲੱਗਦਾ ਹੈ ਪ੍ਰਧਾਨ ਜੀ, ਜੇ ਡੱਲੇਵਾਲ ਨੂੰ ਉਸ ਤੋਂ ਪਹਿਲਾਂ ਕੁਝ ਹੋ ਜਾਂਦਾ ਹੈ, ਫਿਰ ਕਿਸਾਨ ਜਿਹੜੇ ਸੰਗਠਨ ਨੇ, ਜਥੇਬੰਦੀਆਂ ਨੇ, ਉਹਨਾਂ ਤੇ ਗੱਲ ਆਊਗੀ ਵੀ ਤੁਸੀਂ ਡੱਲੇਵਾਲ ਨਾਲ ਕਿਉਂ ਨਹੀਂ ਰਲੇ?
ਮੇਰਾ ਖਿਆਲ ਹੈ ਕਈ ਲੀਡਰ ਨੇ ਇੱਥੇ ਪਹਿਲਾਂ ਭੁੱਖ ਹੜਤਾਲ ਰੱਖ ਕੇ ਆਪਣੀਆਂ ਜਾਨਾਂ ਫੇਰੂ ਮਾਨ ਨੇ ਜਾਨ ਦਿੱਤੀ ਆ। ਇੱਕ ਨੇ ਟੈਂਕੀ ਤੋਂ ਛਾਲ ਮਾਰੀ ਸੀ, ਇੱਕ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਲੰਮਾ ਸਮਾਂ ਉਹਨੇ ਸਮਾਂ ਮਰਨ ਵਰਤੇ ਬੈਠਾ ਹੋ ਗਿਆ। ਲੋਕਾਂ 'ਚ ਥੋੜ੍ਹਾ ਚਿਰ ਚਰਚਾ ਚੱਲਦੀ ਹੁੰਦੀ ਹੈ ਲੋਕਾਂ ਨੇ। ਅਸੀਂ ਇਹਦੇ ਕਾਹਦੇ ਦੋਸ਼ੀ ਹਾਂ? ਜੇ ਤਾਂ ਅਸੀਂ ਡੱਲੇਵਾਲ ਨੂੰ ਬਹਾ ਕੇ ਆਏ ਹੋਈਏ ਤੇ ਫਿਰ ਅਸੀਂ ਭੱਜੀਏ, ਫਿਰ ਤਾਂ ਅਸੀਂ ਗੋਲੀ ਦੇ ਹੱਕਦਾਰ ਹਾਂ। ਡੱਲੇਵਾਲ ਆਪਦੇ ਆਪ ਬੈਠਾ, ਉਹ ਜਥੇਬੰਦੀਆਂ ਦੋਸ਼ੀ ਨੇ ਜਿਨ੍ਹਾਂ ਨੇ ਉਹਨੂੰ ਬਹਾਇਆ। ਉਹਨਾਂ ਨੂੰ ਹਟਾਉਣਾ ਚਾਹੀਦਾ ਸੀ ਵੀ ਇਹ ਤੇ ਨਹੀਂ ਬੈਠਣਾ ਚਾਹੀਦਾ, ਜੇ ਤੂੰ ਇਕੱਲਾ ਬਹਿਣਾ ਫਿਰ ਅਸੀਂ ਚੱਲੇ ਹਾਂ। ਇਹ ਗੱਲ ਕਹਿ ਦੇਣੀ ਸੀਗੀ ਵੀ ਅਸੀਂ ਨਹੀਂ ਫਿਰ ਇਸ ਗੱਲ ਦੇ ਹੱਕ 'ਚ। ਜੇ ਉਹਨਾਂ ਨੇ ਸਹਿਮਤੀ ਦਿੱਤੀ ਹੈ ਉਹ ਜਥੇਬੰਦੀਆਂ ਜ਼ਰੂਰ ਦੋਸ਼ੀ। ਜੇ ਬੈਠਣਾ ਫਿਰ ਇੱਕ ਇੱਕ ਲੀਡਰ ਸਾਰੀਆਂ ਜਥੇਬੰਦੀਆਂ ਦਾ ਬਹਿ ਜੇ ਨਾ, ਡੱਲੇਵਾਲ ਵਿਚਾਰੇ ਨੂੰ ਇਕੱਲੇ ਨੂੰ ਕਿਉਂ ਮਰਵਾਈਏ? ਕੋਈ ਮਤਲਬ ਸਾਡਾ ਲੀਡਰ ਡੱਲੇਵਾਲ ਹਿਰਕ ਥੋੜ੍ਹੇ ਬਣ ਜਾਊਗਾ। ਡੱਲੇ ਲੀਡਰ ਮਸਾਂ ਬਣਦਾ, ਪਹਿਲਾਂ ਜਥੇਬੰਦੀ ਰਲਦਾ, ਫਿਰ ਬਲਾਕ ਦਾ ਆਗੂ ਬਣਦਾ, ਫਿਰ ਜ਼ਿਲ੍ਹੇ ਦਾ ਬਣਦਾ, ਫਿਰ ਪੰਜਾਬ ਦਾ ਬਣਦਾ, ਫਿਰ ਸੈਂਟਰ ਦਾ ਲੀਡਰ ਬਣਦਾ। ਐ ਡੱਲੇ ਵਾਲੇ ਹਿਰਕ ਬਣ ਜਾਣ ਥੋੜ੍ਹੇ ਬਣ ਜਾਣਾਗਾ, ਜਾਂ ਬਲਬੀਰ ਰਾਜਾ ਬਣ ਜਾਣਾ ਥੋੜ੍ਹੇ ਬਣ ਜਾਣਾਗਾ, ਰੁਲਦੂ ਸਿੰਘ ਥੋੜ੍ਹੇ ਬਣ ਜਾਣਾਗਾ। ਚਾਲੀ ਚਾਲੀ ਪੰਤਾਲੀ ਸਾਲ ਆਪਦੇ ਲਾਏ ਨੇ ਜ਼ਿੰਦਗੀ ਦੇ, ਫਿਰ ਲੀਡਰ ਬਣਦਾ। ਮੈਂ ਭੁੱਖ ਹੜਤਾਲ ਦੇ ਹੱਕ 'ਚ ਨਹੀਂ। ਡੱਲੇਵਾਲ ਹੁਣ ਵੀ ਮੋਰਚੇ ਨੂੰ ਵਾਪਸ ਲਵੇ, ਸਾਰੀਆਂ ਜਥੇਬੰਦੀਆਂ ਮੀਟਿੰਗ ਸੱਦੇ, ਮਤਲਬ ਫਿਰ ਰਲ ਕੇ ਲੜਾਂਗੇ ਕਿਹੜੇ ਤਰੀਕੇ ਨਾਲ ਲੜਨਾ।
ਪ੍ਰਧਾਨ ਜੀ, ਜਦੋਂ ਬੈਠੇ ਸੀ ਉਦੋਂ ਕੀ ਸੋਚ ਸੀ, ਹੁਣ ਸੰਯੁਕਤ ਕਿਸਾਨ ਮੋਰਚੇ ਦੀ ਉਹਨਾਂ ਨੂੰ ਕਿਉਂ ਲੋੜ ਪੈ ਗਈ, ਕੀ ਅੰਦੋਲਨ ਫਸ ਗਿਆ?
ਮੇਰਾ ਖਿਆਲ ਹੈ ਵੀ ਈਗੋ ਵਾਲੀ ਗੱਲ ਆ, ਇਸ ਇਕੱਲੇ ਜਿੱਤ ਲਿਆਵਾਂਗੇ। ਅੱਗੇ ਪੰਧੇਰ ਤਾਂ ਪਹਿਲਾਂ ਵੀ ਸਾਡੇ ਨਾਲ ਰਹੀ ਨਹੀਂਗਾ, ਹੁਣ ਤਾਂ ਜਦੋਂ ਦਾ ਲੜਨ ਲੱਗਿਆ ਅੱਡੀ ਲੜਦਾ, ਕਦੇ ਸਾਡੀਆਂ ਜਥੇਬੰਦੀਆਂ 'ਚ ਨਹੀਂ ਆਇਆ। ਚੱਲ ਡੱਲੇਵਾਲ ਤਾਂ ਅਸੀਂ ਰੱਖ ਕੇ ਲੜਿਆ, ਡੱਲੇਵਾਲ ਨੇ ਫਿਰ ਮਤਲਬ ਭਾਗ ਪਾੜ ਲਈ ਸਾਡੇ ਨਾਲ। ਦਰਬਾਰ ਸਾਹਿਬ ਜਾਣਾ ਸੀ, ਇਕੱਲਾ ਗਿਆ। ਜਦੋਂ ਅਸੀਂ ਮੋਰਚੇ ਸ਼ਾਮਲ ਹੋਏ, ਕਹਿੰਦਾ ਮੈਂ ਨਹੀਂ ਇਹਨਾਂ ਨਾਲ ਬਹਿੰਦਾ। ਡੱਲੇਵਾਲ ਅੱਡ ਉਹਦਾ ਗੈਰ ਰਾਜਨੀਤਿਕ ਉਹਨੇ ਮੋਰਚਾ ਬਣਾਇਆ। ਇਹ ਫੁੱਟ ਪਾਉਣ ਦਾ ਜ਼ਿੰਮੇਦਾਰ ਡੱਲੇਵਾਲ ਹੈ, ਪੰਧੇਰ ਫੁੱਟ ਪਾਉਣ ਦਾ ਜ਼ਿੰਮੇਦਾਰ ਨਹੀਂ, ਉਹ ਤਾਂ ਪਹਿਲਾਂ ਹੀ ਅੱਡ ਆਪਦਾ ਇੱਕ ਬੰਦਾ ਇਹ ਮੋਰਚੇ ਬਾਹਰ ਨਿਕਲ ਕੇ ਗਿਆ। ਫੁੱਟ ਪਾਉਣ ਦੀ ਵੱਡੀ ਜ਼ਿੰਮੇਵਾਰੀ ਡੱਲੇਵਾਲ ਦੀ ਹੈ।
ਦਿੱਲੀ ਮੋਰਚੇ 'ਚ ਵੀ ਪ੍ਰਧਾਨ ਜੀ ਖਾਲਿਸਤਾਨੀ, ਕਾਮਰੇਡ, ਇਹ ਬਹੁਤ ਚੀਜ਼ਾਂ ਚੱਲਦੀਆਂ ਰਹੀਆਂ, ਕੀ ਲੱਗਦਾ?
ਚੱਲਦੀਆਂ ਸਾਡੀਆਂ ਬੱਤੀ ਜਥੇ ਪੰਜ ਜਥੇ ਬਾਗੀ ਹੋ ਗਈਆਂ।
ਉਹ ਜਾ ਕੇ ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ, ਜਿਹਦੀ ਅਗਵਾਈ ਡੱਲੇਵਾਲ ਕਰਦਾ ਸੀਗਾ, ਤੇ ਮਤਲਬ ਉਹ ਸਾਡੇ ਤੇ ਮਤਲਬ ਪੂਰਾ ਲੱਗਦੇ ਸੀ, ਜੇ ਕਰਦੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀਗੇ। ਇਹ ਇਹ ਮ- ਇਹੀ ਤਾਂ ਮਾੜੀ ਗੱਲ ਹੈ। ਪਰ ਉੱਥੇ ਤੁਸੀਂ ਆਪਣੀ ਇਕਜੁੱਟਤਾ ਦਿਖਾਈ ਨਾ। ਡੱਲੇ ਨੇ ਤਾਂ ਉੱਥੇ ਹੀ ਕਹਿਤਾ ਸੀ ਜਦੋਂ ਮੋਦੀ ਨੇ ਗਿਆ- ਅਹ ਉੱਨੀ ਤਰੀਕ ਨੂੰ ਐਲਾਨ ਕਰਤਾ, ਅਸੀਂ ਉੱਠਿਆ ਗਿਆ ਵੀਹ ਦਿਨਾਂ ਬਾਅਦ ਉੱਠਿਆ, ਕਹਿੰਦਾ ਮੈਂ ਨਹੀਂ ਜਾਂਦਾ ਇੱਥੋਂ। ਅਸੀਂ ਕਿਹਾ ਵੀ ਚੰਗਾ ਫਿਰ ਜਦੋਂ ਮ- ਨਾ ਉਹ ਇੱਥੇ ਚੱਲੇ ਆ। ਫਿਰ ਮਗਰ ਆਇਆ ਸੀਗਾ, ਆਉਣ ਸਾਰ ਦਰਬਾਰ ਸਾਹਿਬ ਕੱਲਾ ਗਿਆ। ਮੇਰਾ ਕਹਿਣ ਦਾ ਫੁੱਟ ਪਾਉਣ ਦਾ ਜ਼ਿੰਮੇਦਾਰ ਡੱਲੇਵਾਲ।
ਅੱਜ ਗੱਲ ਕਰੀਏ, ਅੱਜ ਡੱਲੇਵਾਲ ਬਿਲਕੁਲ ਮਰਨ ਦੇ ਨੇੜੇ ਲੱਗਿਆ ਹੋਇਆ ਹੈਗਾ। ਕੀ ਕਿਸਾਨ ਜਥੇਬੰਦੀਆਂ ਹੁਣ ਆਪ ਫੈਸਲਾ ਲੈਣਗੀਆਂ ਜਾਂ ਕੋਈ ਉਹਨੂੰ ਇਹੀ ਦੇਖਿਆ ਜਾਊਗਾ ਵੀ ਉਹਦੇ ਵੱਲੋਂ ਕਿਹਾ ਜਾਂਦਾ ਤਾਂ ਹੀ ਜਾਵਾਂਗੇ?
ਨਹੀਂ ਨਹੀਂ ਨਹੀਂ, ਦੋਨੇ ਲੀਡਰ ਸਾਈਨ ਕਰਨਗੇ। ਮੇਰੀ ਰਾਏ ਹੋਊ, ਮੋਰਚਾ ਕੋਈ ਬਸ ਕਰਦੇ, ਮੇਰੀ ਰਾਏ ਹੋਊ ਦੋਨੇ ਲੀਡਰ ਸਾਈਨ ਕਰਨ, ਅਸੀਂ ਫੇਰ ਜਾਵਾਂਗੇ।